ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਹੁਣ ਵੱਧ ਗਈਆਂ ਨੇ। ਉਹਨਾਂ ਨੂੰ ਸੰਮਣ ਜਾਰੀ ਹੋ ਗਏ ਨੇ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਆਉਣ ਵਾਲੇ ਦਿਨਾਂ 'ਚ ਹੋਣ ਜਾ ਰਹੀਆਂ ਜ਼ਿਲ੍ਹਾ ਤੇ ਪੰਚਾਇਤੀ ਸਮਿਤੀ ਚੋਣਾਂ ਨੂੰ akali dal ਵੱਲੋਂ ਪਟਿਆਲਾ ਪੁਲਿਸ ਦੇ ਨਾਂ ਤੋਂ ਵਾਇਰਲ ਕੀਤੀ ਆਡੀਓ ਕਲਿੱਪ ਦੇ ਸਬੂਤ ਪੇਸ਼ ਕਰਨ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਪਟਿਆਲਾ ਨਾਲ ਸੰਬੰਧਿਤ ਯੂਥ akali dal ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਮੇਤ ਕਈ ਵਿਅਕਤੀਆਂ ਖਿਲਾਫ ਸੰਮਣ ਜਾਰੀ ਕਰ ਦਿੱਤੇ ਗਏ ਨੇ। ਦੈਨਿਕ ਭਾਸਕਰ ਦੀ ਮਿਲੀ ਜਾਣਕਾਰੀ ਮੁਤਾਬਕ ਇਹਨਾਂ ਤੇ ਭਾਵੇਂ ਇਹ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੇ ਇਲਜ਼ਾਮ ਲੱਗੇ ਨੇ। ਇਸ ਮਾਮਲੇ ਨੂੰ ਲੈ ਕੇ akali dal ਦੇ ਬੁਲਾਰੇ advocate ਅਰਸ਼ਦੀਪ ਸਿੰਘ ਕਲੇਰ ਨੂੰ ਵੀ ਅਜਿਹਾ ਹੀ ਸੰਮਣ ਜਾਰੀ ਕੀਤਾ ਗਿਆ। ਦੱਸ ਦਈਏ ਕਿ ਰਿਪੋਰਟਾਂ ਦੇ ਮੁਤਾਬਕ ਹਾਲਾਂਕਿ ਉਹਨਾਂ ਨੇ ਇਸ ਸੰਬੰਧੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਸੰਪਰਕ ਕਰਨ ਤੇ sukhbir badal ਅਤੇ ਕਲੇਰ ਨੇ ਇਹ ਸੰਮਣ ਮਿਲਣ ਦੀ ਪੁਸ਼ਟੀ ਕੀਤੀ ਹੈ। ਇਸ ਤੇ ਅਰਸ਼ਦੀਪ ਕਲੇਰ ਨੇ ਕੀ ਕਿਹਾ, ਉਹ ਵੀ ਸੁਣੋ।
ਦੇਖੋ, ਕੱਲ ਸਾਨੂੰ ਸ਼ਾਮ ਨੂੰ ਇੱਕ ਮੈਨੂੰ ਨੋਟਿਸ, ਜਿਹੜਾ ਕਿ ਪਰਮਾਰ ਸਾਹਿਬ ADGP ਹੈ, ਉਹਨਾਂ ਵੱਲੋਂ ਇੱਕ ਨੋਟਿਸ ਸਰਵ ਹੋਇਆ ਸੀ 94 BNS ਦਾ। ਪਹਿਲਾਂ ਤਾਂ ਇਹ ਗੱਲ ਬੜੀ ਸਪਸ਼ਟ ਹੈ ਕਿ 94 BNS ਦੇ ਵਿੱਚ ਮੈਨੂੰ ਆਉਣ ਦੀ ਵੀ ਲੋੜ ਨਹੀਂ ਸੀ। ਮਤਲਬ ਉਹਦੇ 'ਚ ਬੜਾ ਸਪਸ਼ਟ ਹੁੰਦਾ ਹੈ ਕਿ ਮੈਂ ਆਪ ਜਾਂ ਮੈਂ ਆਪਣਾ ਕੋਈ ਨੁਮਾਇੰਦਾ ਭੇਜ ਕੇ ਉਹਦੇ 'ਚ ਜਵਾਬ ਦਾਖਲ ਕਰ ਸਕਦਾ, ਕੋਈ ਮੈਂਡੇਟਰੀ ਨਹੀਂ ਕਿ ਮੈਂ ਉਰੇ ਆ ਕੇ ਹੀ ਜਵਾਬ ਦੇਣਾ। ਪਰ ਕਿਉਂਕਿ ਇਹ ਜੋ ਕੁਝ ਹੋਇਆ, ਇਹ ਸਾਰਾ ਕੁਝ ਕਾਹਦੇ ਲਈ ਹੋ ਰਿਹਾ, ਜਿਹੜੀ ਕਿ ਪਟਿਆਲਾ ਪੁਲਿਸ ਦੀ ਉੱਥੋਂ ਦੇ SSP, SP, DSP, ਉਹਨਾਂ ਦੀ ਇੱਕ ਕਾਨਫਰੰਸ ਕਾਲ ਹੈ ਜਿਹੜੀ ਵਾਇਰਲ ਹੈ, ਜਿਹੜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕੀਤੀ ਸੀ। ਇਹ ਹੋਰ ਦੇ ਕਰਕੇ ਰਿਹਾ। ਸੋ ਸ਼੍ਰੋਮਣੀ akali dal ਇਹ ਚਾਹੁੰਦਾ ਹੈ ਕਿ ਇਹਦੀ ਸੰਜੀਦਾ ਤਰੀਕੇ ਦੇ ਨਾਲ ਜਾਂਚ ਹੋਵੇ, ਇਹਦੀ ਸੱਚਾਈ ਸਾਹਮਣੇ ਆਵੇ ਤੇ ਜੋ ਇਹਦੇ ਚ ਕੀਤਾ ਗਿਆ, ਜਿਹੜੇ ਅਫਸਰ ਇਹਦੇ ਲਈ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਸਪਸ਼ਟ ਮੈਸੇਜ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਆਪਣੇ Facebook ਦੇ ਉੱਤੇ ਪੋਸਟ ਪਾਈ ਹੈ, ਉਹ ਉਸ ਪੋਸਟ ਦੇ ਨਾਲ ਖੜੇ ਨੇ। ਸ਼੍ਰੋਮਣੀ akali dal ਉਹਦੇ ਤੇ ਇਨਵੈਸਟੀਗੇਸ਼ਨ ਚਾਹੁੰਦਾ ਹੈ ਤੇ ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਚਾਹੁੰਦੇ ਹਾਂ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇਹ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ, ਇਹ ਤਾਂ ਸਿੱਧਾ ਸਿੱਧਾ ਸੰਵਿਧਾਨ ਦਾ ਵੀ ਘਾਣ ਹੈ, ਡੈਮੋਕ੍ਰੇਸੀ ਦਾ ਵੀ ਘਾਣ ਹੈ। ਕੋਡ ਆਫ ਕੰਡਕਟ ਲੱਗਿਆ ਤੇ ਜੇ ਇੱਕ SSP level ਦੇ ਅਧਿਕਾਰੀ, ਤੇ SSP ਦੇ ਨਾਲ ਉਹ ਕੀ ਨੇ, ਉਹ ਇੱਕ IPS ਅਫਸਰ ਨੇ ਜਿਨ੍ਹਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸੰਵਿਧਾਨ ਨੂੰ ਅਪਹੋਲਡ ਕਰਨ ਦੀ। ਤੇ ਅਗਰ ਇੱਕ IPS ਅਧਿਕਾਰੀ ਇਹ ਦਿਸ਼ਾ ਨਿਰਦੇਸ਼ ਦਵੇ ਕਿ ਜੀ ਜਿਹੜੇ ਆਪੋਜੀਸ਼ਨ ਦੇ ਉਮੀਦਵਾਰ ਨੇ ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਘਰੋਂ ਚੱਕ ਲਓ ਜਾਂ ਰਸਤੇ ਦੇ ਵਿੱਚੋਂ ਚੱਕ ਲਓ, ਉਹਨਾਂ ਨੂੰ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ। ਔਰ ਉਸ ਰਿਕਾਰਡਿੰਗ ਦੇ ਵਿੱਚ ਇਸ ਹੱਦ ਤੱਕ ਗਏ, ਕਹਿੰਦੇ ਜੀ ਜਿਹੜੇ ਆਬਜ਼ਰਵਰ ਨੇ ਚਾਹੇ ਤਾਂ ਕੌਸਤਵ ਸ਼ਰਮਾ ਜੀ ਆਈਪੀਐਸ ਹੈ, ਚਾਹੇ ਉਹਦੇ ਚ ਪ੍ਰੀਤੀ ਯਾਦਵ ਜੀ ਆਈਏਐਸ ਦਾ ਨਾਂ ਲੈ ਰਹੇ ਨੇ। ਕਹਿੰਦੇ ਜੀ ਮੇਰੀ ਅਬਜ਼ਰਵਰਾਂ ਨਾਲ ਵੀ ਗੱਲ ਹੋ ਗਈ, ਅਬਜ਼ਰਵਰ ਸਾਹਿਬਾਨ ਇਹ ਮੰਨਦੇ ਨੇ ਕਿ ਧੱਕਾ ਤਾਂ ਹੋਣਾ, ਪਰ ਕਿਉਂਕਿ ਉੱਥੇ ਕੈਮਰੇ ਲੱਗੇ ਨੇ ਨੋਮੀਨੇਸ਼ਨ ਸੈਂਟਰਾਂ ਦੇ ਵਿੱਚ, ਇਸ ਲਈ ਧੱਕਾ ਬਾਹਰੋਂ ਬਾਹਰ ਕਰੋ, ਜਿਹੜੇ ਉੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਨਾਂ ਨੂੰ ਸੈਟੀਸਫਾਈ ਕਰੋ। ਫਿਰ ਇੱਕ ਹਡਾਣਾ ਸਾਹਿਬ ਦਾ ਨਾਂ ਲਿਆ, ਐਸਐਚਓ ਨੂੰ ਪੁੱਛਿਆ ਸਨੌਰ ਦੇ ਨੂੰ ਕਿ ਜੀ ਉਹ ਸੈਟੀਸਫਾਈਡ ਹੈ? ਕਹਿੰਦਾ ਜੀ ਉਹ ਸੈਟੀਸਫਾਈਡ ਹੈ। ਫਿਰ ਇੱਕ ਐਸਐਚਓ ਸਾਹਿਬ ਨੇ ਵਿੱਚ ਕਿਹਾ, ਕਹਿੰਦੇ ਜੀ ਸਰ ਤੁਸੀਂ ਚਿੰਤਾ ਨਾ ਕਰੋ, ਅਸੀਂ ਪੋਲੀਟੀਕਲ ਡਾਇਰੈਕਸ਼ਨਾਂ ਲੈ ਕੇ ਹੀ ਚੱਲ ਰਹੇ ਹਾਂ। ਅਗਰ ਐਸਾ ਕੁਝ ਅੱਜ ਅਸੀਂ ਇਹਨੂੰ ਅਲਾਉ ਕਰਾਂਗੇ ਕਿ ਹੋਵੇ, ਤਾਂ ਫਿਰ ਅਸੀਂ ਅੱਗੇ ਵਾਸਤੇ ਡੈਮੋਕ੍ਰੇਸੀ ਜਿਹੜੀ ਅਸੀਂ ਗੱਲਾਂ ਕਰਦੇ ਹਾਂ, ਫਿਰ ਇਹ ਕਿੱਥੇ ਜਾਊਗੀ? ਕਿੱਥੇ ਜਾਊਗਾ ਸਟੇਟ ਇਲੈਕਸ਼ਨ ਕਮਿਸ਼ਨ? ਕਿੱਥੇ ਜਾਊਗਾ ਕਿ ਨਿਰਪੱਖ ਚੋਣਾਂ ਕਰਾਉਣੀਆਂ ਨੇ? ਸੋ ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਨੇ। ਸ਼੍ਰੋਮਣੀ akali dal ਬੜਾ ਕਲੀਅਰ ਹੈ।
ਦੱਸ ਦਈਏ ਕਿ ਇਹ ਸੰਮਣ ਜ਼ਿਲ੍ਹਾ ਤੇ ਪੰਚਾਇਤੀ ਸਮਿਤੀ ਚੋਣਾਂ ਸੰਬੰਧੀ ਪਟਿਆਲਾ ਪੁਲਿਸ ਦੇ ਹਵਾਲੇ ਨਾਲ ਪਿਛਲੇ ਦਿਨੀਂ ਵਾਇਰਲ ਹੋਈ ਇੱਕ ਆਡੀਓ ਕਲਿੱਪ ਸੰਬੰਧੀ ਸਬੂਤ ਪੇਸ਼ ਕਰਨ ਲਈ ਪੰਜਾਬ ਪੁਲਿਸ ਵੱਲੋਂ ਭੇਜੇ ਗਏ ਨੇ। ਇਸੇ ਮਾਮਲੇ ਨੂੰ ਲੈ ਕੇ akali dal ਦੇ ਬੁਲਾਰੇ advocate ਅਰਸ਼ਦੀਪ ਸਿੰਘ ਕਲੇਰ ਨੂੰ ਵੀ ਅਜਿਹੇ ਹੀ ਸੰਮਣ ਜਾਰੀ ਕੀਤੇ ਗਏ ਨੇ। ਹਾਲਾਂਕਿ ਉਹਨਾਂ ਨੇ ਇਸ ਸੰਬੰਧੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ। ਇਹ ਮਾਮਲਾ ਹੁਣ ਹਾਈ ਕੋਰਟ ਵੀ ਪਹੁੰਚਿਆ ਹੋਇਆ ਹੈ। akali dal ਨੇ ਹਾਈ ਕੋਰਟ 'ਚ ਪਟੀਸ਼ਨ ਦਾਇਰ SSP Patiala ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਪਟਿਆਲਾ ਪੁਲਿਸ ਨੇ ਇਸ ਨੂੰ AI generated audio ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਗਾਏ ਸਨ, ਪਰ ਅਕਾਲੀ ਆਗੂਆਂ ਨੇ ਕਿਹਾ ਕਿ ਉਹਨਾਂ ਕੋਲ ਸਬੂਤ ਨੇ ਕਿ ਇਹ ਪੁਲਿਸ ਅਧਿਕਾਰੀਆਂ ਦੀ ਹੀ ਕਾਲ ਰਿਕਾਰਡਿੰਗ ਹੈ, ਜਿਸ 'ਚ ਵਿਰੋਧੀਆਂ ਨੂੰ ਨਾਮਜ਼ਦਗੀਆਂ ਭਰਨ ਤੋਂ ਰੋਕਣ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਹੁਣ ਪੰਜਾਬ ਪੁਲਿਸ ਨੇ ਬਾਦਲ ਸਮੇਤ ਦਰਜਨਾਂ ਅਕਾਲੀ ਆਗੂਆਂ ਨੂੰ ਸਬੂਤ ਪੇਸ਼ ਕਰਨ ਲਈ ਸੰਮਣ ਭੇਜ ਦਿੱਤੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਹੁਣ ਵੱਧ ਗਈਆਂ ਨੇ। ਉਹਨਾਂ ਨੂੰ ਸੰਮਣ ਜਾਰੀ ਹੋ ਗਏ ਨੇ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਆਉਣ ਵਾਲੇ ਦਿਨਾਂ 'ਚ ਹੋਣ ਜਾ ਰਹੀਆਂ ਜ਼ਿਲ੍ਹਾ ਤੇ ਪੰਚਾਇਤੀ ਸਮਿਤੀ ਚੋਣਾਂ ਨੂੰ akali dal ਵੱਲੋਂ ਪਟਿਆਲਾ ਪੁਲਿਸ ਦੇ ਨਾਂ ਤੋਂ ਵਾਇਰਲ ਕੀਤੀ ਆਡੀਓ ਕਲਿੱਪ ਦੇ ਸਬੂਤ ਪੇਸ਼ ਕਰਨ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਪਟਿਆਲਾ ਨਾਲ ਸੰਬੰਧਿਤ ਯੂਥ akali dal ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਮੇਤ ਕਈ ਵਿਅਕਤੀਆਂ ਖਿਲਾਫ ਸੰਮਣ ਜਾਰੀ ਕਰ ਦਿੱਤੇ ਗਏ ਨੇ। ਦੈਨਿਕ ਭਾਸਕਰ ਦੀ ਮਿਲੀ ਜਾਣਕਾਰੀ ਮੁਤਾਬਕ ਇਹਨਾਂ ਤੇ ਭਾਵੇਂ ਇਹ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੇ ਇਲਜ਼ਾਮ ਲੱਗੇ ਨੇ। ਇਸ ਮਾਮਲੇ ਨੂੰ ਲੈ ਕੇ akali dal ਦੇ ਬੁਲਾਰੇ advocate ਅਰਸ਼ਦੀਪ ਸਿੰਘ ਕਲੇਰ ਨੂੰ ਵੀ ਅਜਿਹਾ ਹੀ ਸੰਮਣ ਜਾਰੀ ਕੀਤਾ ਗਿਆ। ਦੱਸ ਦਈਏ ਕਿ ਰਿਪੋਰਟਾਂ ਦੇ ਮੁਤਾਬਕ ਹਾਲਾਂਕਿ ਉਹਨਾਂ ਨੇ ਇਸ ਸੰਬੰਧੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਸੰਪਰਕ ਕਰਨ ਤੇ sukhbir badal ਅਤੇ ਕਲੇਰ ਨੇ ਇਹ ਸੰਮਣ ਮਿਲਣ ਦੀ ਪੁਸ਼ਟੀ ਕੀਤੀ ਹੈ। ਇਸ ਤੇ ਅਰਸ਼ਦੀਪ ਕਲੇਰ ਨੇ ਕੀ ਕਿਹਾ, ਉਹ ਵੀ ਸੁਣੋ।
ਦੇਖੋ, ਕੱਲ ਸਾਨੂੰ ਸ਼ਾਮ ਨੂੰ ਇੱਕ ਮੈਨੂੰ ਨੋਟਿਸ ਜਿਹੜਾ ਕਿ ਪਰਮਾਰ ਸਾਹਿਬ ਏਡੀਜੀਪੀ ਹੈ, ਉਹਨਾਂ ਵੱਲੋਂ ਇੱਕ ਨੋਟਿਸ ਸਰਵ ਹੋਇਆ ਸੀ 94 ਬੀਐਨਐਸ ਦਾ। ਪਹਿਲਾਂ ਤਾਂ ਇਹ ਗੱਲ ਬੜੀ ਸਪਸ਼ਟ ਹੈ ਕਿ 94 ਬੀਐਨਐਸ ਦੇ ਵਿੱਚ ਮੈਨੂੰ ਆਉਣ ਦੀ ਵੀ ਲੋੜ ਨਹੀਂ ਸੀ। ਮਤਲਬ ਉਹਦੇ 'ਚ ਬੜਾ ਸਪਸ਼ਟ ਹੁੰਦਾ ਹੈ ਕਿ ਮੈਂ ਆਪ ਜਾਂ ਮੈਂ ਆਪਣਾ ਕੋਈ ਨੁਮਾਇੰਦਾ ਭੇਜ ਕੇ ਉਹਦੇ 'ਚ ਜਵਾਬ ਦਾਖਲ ਕਰ ਸਕਦਾ, ਕੋਈ ਮੈਂਡੇਟਰੀ ਨਹੀਂ ਕਿ ਮੈਂ ਉਰੇ ਆ ਕੇ ਹੀ ਜਵਾਬ ਦੇਣਾ।
ਪਰ ਕਿਉਂਕਿ ਇਹ ਜੋ ਕੁਝ ਹੋਇਆ, ਇਹ ਸਾਰਾ ਕੁਝ ਕਾਹਦੇ ਲਈ ਹੋ ਰਿਹਾ? ਜਿਹੜੀ ਕਿ ਪਟਿਆਲਾ ਪੁਲਿਸ ਦੀ ਉੱਥੋਂ ਦੇ ਐਸਐਸਪੀ, ਐਸਪੀ, ਡੀਐਸਪੀ ਉਹਨਾਂ ਦੀ ਇੱਕ ਕਾਨਫਰੰਸ ਕਾਲ ਹੈ ਜਿਹੜੀ ਵਾਇਰਲ ਹੈ, ਜਿਹੜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕੀਤੀ ਸੀ, ਇਹ ਹੋਰ ਦੇ ਕਰਕੇ ਰਿਹਾ। ਸੋ ਸ਼੍ਰੋਮਣੀ akali dal ਇਹ ਚਾਹੁੰਦਾ ਹੈ ਕਿ ਇਹਦੀ ਸੰਜੀਦਾ ਤਰੀਕੇ ਦੇ ਨਾਲ ਜਾਂਚ ਹੋਵੇ, ਇਹਦੀ ਸੱਚਾਈ ਸਾਹਮਣੇ ਆਵੇ ਤੇ ਜੋ ਇਹਦੇ 'ਚ ਕੀਤਾ ਗਿਆ, ਜਿਹੜੇ ਅਫਸਰ ਇਹਦੇ ਲਈ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਸਪਸ਼ਟ ਮੈਸੇਜ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਆਪਣੇ Facebook ਦੇ ਉੱਤੇ ਪੋਸਟ ਪਾਈ ਹੈ, ਉਹ ਉਸ ਪੋਸਟ ਦੇ ਨਾਲ ਖੜੇ ਨੇ। ਸ਼੍ਰੋਮਣੀ akali dal ਉਹਦੇ ਤੇ ਇਨਵੈਸਟੀਗੇਸ਼ਨ ਚਾਹੁੰਦਾ ਹੈ ਤੇ ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਚਾਹੁੰਦੇ ਹਾਂ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇਹ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ, ਇਹ ਤਾਂ ਸਿੱਧਾ ਸਿੱਧਾ ਸੰਵਿਧਾਨ ਦਾ ਵੀ ਘਾਣ ਹੈ, ਡੈਮੋਕ੍ਰੇਸੀ ਦਾ ਵੀ ਘਾਣ ਹੈ। ਕੋਡ ਆਫ ਕੰਡਕਟ ਲੱਗਿਆ ਤੇ ਜੇ ਇੱਕ ਐਸਐਸਪੀ ਲੈਵਲ ਦੇ ਅਧਿਕਾਰੀ, ਤੇ ਐਸਐਸਪੀ ਦੇ ਨਾਲ ਉਹ ਕੀ ਨੇ? ਉਹ ਇੱਕ ਆਈਪੀਐਸ ਅਫਸਰ ਨੇ ਜਿਨ੍ਹਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸੰਵਿਧਾਨ ਨੂੰ ਅਪਹੋਲਡ ਕਰਨ ਦੀ। ਤੇ ਅਗਰ ਇੱਕ ਆਈਪੀਐਸ ਅਧਿਕਾਰੀ ਇਹ ਦਿਸ਼ਾ ਨਿਰਦੇਸ਼ ਦਵੇ ਕਿ ਜੀ ਜਿਹੜੇ ਆਪੋਜੀਸ਼ਨ ਦੇ ਉਮੀਦਵਾਰ ਨੇ ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਘਰੋਂ ਚੱਕ ਲਓ ਜਾਂ ਰਸਤੇ ਦੇ ਵਿੱਚੋਂ ਚੱਕ ਲਓ, ਉਹਨਾਂ ਨੂੰ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ। ਔਰ ਉਸ ਰਿਕਾਰਡਿੰਗ ਦੇ ਵਿੱਚ ਇਸ ਹੱਦ ਤੱਕ ਗਏ, ਕਹਿੰਦੇ ਜੀ ਜਿਹੜੇ ਆਬਜ਼ਰਵਰ ਨੇ, ਚਾਹੇ ਤਾਂ ਕੌਸਤਬ ਸ਼ਰਮਾ ਜੀ ਆਈਪੀਐਸ ਹੈ, ਚਾਹੇ ਉਹਦੇ ਚ ਪ੍ਰੀਤੀ ਯਾਦਵ ਜੀ ਆਈਏਐਸ ਦਾ ਨਾਂ ਲੈ ਰਹੇ ਨੇ, ਕਹਿੰਦੇ ਜੀ ਮੇਰੀ ਆਬਜ਼ਰਵਰਾਂ ਨਾਲ ਵੀ ਗੱਲ ਹੋ ਗਈ, ਆਬਜ਼ਰਵਰ ਸਾਹਿਬਾਨ ਇਹ ਮੰਨਦੇ ਨੇ ਕਿ ਧੱਕਾ ਤਾਂ ਹੋਣਾ, ਪਰ ਕਿਉਂਕਿ ਉੱਥੇ ਕੈਮਰੇ ਲੱਗੇ ਨੇ ਨੋਮੀਨੇਸ਼ਨ ਸੈਂਟਰਾਂ ਦੇ ਵਿੱਚ, ਇਸ ਲਈ ਧੱਕਾ ਬਾਹਰੋਂ ਬਾਹਰ ਕਰੋ, ਜਿਹੜੇ ਉੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਨਾਂ ਨੂੰ ਸੈਟੀਸਫਾਈ ਕਰੋ। ਫਿਰ ਇੱਕ ਹਡਾਣਾ ਸਾਹਿਬ ਦਾ ਨਾਂ ਲਿਆ, ਐਸਐਚਓ ਨੂੰ ਪੁੱਛਿਆ ਸਨੌਰ ਦੇ ਨੂੰ ਕਿ ਜੀ ਉਹ ਸੈਟੀਸਫਾਈਡ ਹੈ? ਕਹਿੰਦਾ ਜੀ ਉਹ ਸੈਟੀਸਫਾਈਡ ਹੈ। ਫਿਰ ਇੱਕ ਐਸਐਚਓ ਸਾਹਿਬ ਨੇ ਵਿੱਚ ਕਿਹਾ, ਕਹਿੰਦੇ ਜੀ ਸਰ ਤੁਸੀਂ ਚਿੰਤਾ ਨਾ ਕਰੋ, ਅਸੀਂ ਪੋਲੀਟੀਕਲ ਡਾਇਰੈਕਸ਼ਨਾਂ ਲੈ ਕੇ ਹੀ ਚੱਲ ਰਹੇ ਹਾਂ। ਅਗਰ ਐਸਾ ਕੁਝ ਅੱਜ ਅਸੀਂ ਇਹਨੂੰ ਅਲਾਉ ਕਰਾਂਗੇ ਕਿ ਹੋਵੇ, ਤਾਂ ਫਿਰ ਅਸੀਂ ਅੱਗੇ ਵਾਸਤੇ ਡੈਮੋਕ੍ਰੇਸੀ ਜਿਹੜੀ ਅਸੀਂ ਗੱਲਾਂ ਕਰਦੇ ਹਾਂ, ਫਿਰ ਇਹ ਕਿੱਥੇ ਜਾਊਗੀ? ਕਿੱਥੇ ਜਾਊਗਾ ਸਟੇਟ ਇਲੈਕਸ਼ਨ ਕਮਿਸ਼ਨ? ਕਿੱਥੇ ਜਾਊਗਾ ਕਿ ਨਿਰਪੱਖ ਚੋਣਾਂ ਕਰਾਉਣੀਆਂ ਨੇ? ਸੋ ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਨੇ। ਸ਼੍ਰੋਮਣੀ akali dal ਬੜਾ ਕਲੀਅਰ ਹੈ।
ਦੱਸ ਦਈਏ ਕਿ ਇਹ ਸਮਨ ਜ਼ਿਲ੍ਹਾ ਤੇ ਪੰਚਾਇਤੀ ਸਮਿਤੀ ਚੋਣਾਂ ਸੰਬੰਧੀ ਪਟਿਆਲਾ ਪੁਲਿਸ ਦੇ ਹਵਾਲੇ ਨਾਲ ਪਿਛਲੇ ਦਿਨੀਂ ਵਾਇਰਲ ਹੋਈ ਇੱਕ ਆਡੀਓ ਕਲਿੱਪ ਸੰਬੰਧੀ ਸਬੂਤ ਪੇਸ਼ ਕਰਨ ਲਈ ਪੰਜਾਬ ਪੁਲਿਸ ਵੱਲੋਂ ਭੇਜੇ ਗਏ ਨੇ। ਇਸੇ ਮਾਮਲੇ ਨੂੰ ਲੈ ਕੇ akali dal ਦੇ ਬੁਲਾਰੇ advocate ਅਰਸ਼ਦੀਪ ਸਿੰਘ ਕਲੇਰ ਨੂੰ ਵੀ ਅਜਿਹੇ ਹੀ ਸੰਮਨ ਜਾਰੀ ਕੀਤੇ ਗਏ ਨੇ। ਹਾਲਾਂਕਿ ਉਹਨਾਂ ਨੇ ਇਸ ਸੰਬੰਧੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ। ਇਹ ਮਾਮਲਾ ਹੁਣ ਹਾਈ ਕੋਰਟ ਵੀ ਪਹੁੰਚਿਆ ਹੋਇਆ ਹੈ। akali dal ਨੇ ਹਾਈ ਕੋਰਟ 'ਚ ਪਟੀਸ਼ਨ ਦਾਇਰ SSP Patiala ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਪਟਿਆਲਾ ਪੁਲਿਸ ਨੇ ਇਸ ਨੂੰ AI generated audio ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਗਾਏ ਸਨ, ਪਰ ਅਕਾਲੀ ਆਗੂਆਂ ਨੇ ਕਿਹਾ ਕਿ ਉਹਨਾਂ ਕੋਲ ਸਬੂਤ ਨੇ ਕਿ ਇਹ ਪੁਲਿਸ ਅਧਿਕਾਰੀਆਂ ਦੀ ਹੀ ਕਾਲ ਰਿਕਾਰਡਿੰਗ ਹੈ, ਜਿਸ 'ਚ ਵਿਰੋਧੀਆਂ ਨੂੰ ਨਾਮਜ਼ਦਗੀਆਂ ਭਰਨ ਤੋਂ ਰੋਕਣ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਹੁਣ ਪੰਜਾਬ ਪੁਲਿਸ ਨੇ ਬਾਦਲ ਸਮੇਤ ਦਰਜਨਾਂ ਅਕਾਲੀ ਆਗੂਆਂ ਨੂੰ ਸਬੂਤ ਪੇਸ਼ ਕਰਨ ਲਈ ਸੰਮਨ ਭੇਜ ਦਿੱਤੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।